ਕਿ ਗੜੀ ਸਾਹਿਬ, ਜਾਤ ਪਾਤ ਖਤਮ ਹੋ ਜਾਊ? ਮੀਡੀਆ ਵਾਲਿਆਂ ਨੇ ਸਵਾਲ ਪੁੱਛਿਆ ਕਿ ਗੜੀ ਸਾਹਿਬ, ਜਿਹੜੀ ਊਚ ਨੀਚ ਹੈ, ਖਤਮ ਹੋ ਜਾਊ? ਮੈਂ ਉਹਨਾਂ ਨੂੰ ਉੱਤਰ ਦਿੱਤਾ ਕਿ ਜਿਹੜੀ ਇਹ ਊਚ ਨੀਚ ਹੈ, ਇਹ ਜਾਤ ਪਾਤ ਹੈ, ਇਹ ਲਗਭਗ ਪੱਚੀ ਸੌ ਸਾਲ ਤੋਂ ਚੱਲ ਰਹੀ ਹੈ। ਜਦੋਂ ਇਤਿਹਾਸ ਦੀਆਂ ਕਿਤਾਬਾਂ ਪੜ੍ਹੀਏ, ਪੰਦਰਾਂ ਸੌ B C ਚ ਰਿਗਵੇਦ ਲਿਖਿਆ ਗਿਆ ਔਰ ਇੱਕ ਸੌ ਪਚਾਸੀ B C ਦੇ ਵਿੱਚ ਮਨੂ ਸਮ੍ਰਿਤੀ ਲਿਖੀ ਗਈ। ਇਹ ਔਸਤਨ ਪੀਰੀਅਡ ਪੱਚੀ ਸੌ ਤਿੰਨ ਹਜ਼ਾਰ ਸਾਲ ਦਾ ਬਣਦਾ। ਤੇ ਮੈਂ ਉੱਤਰ ਦਿੱਤਾ ਕਿ ਪੱਚੀ ਸੌ ਸਾਲ ਲੱਗ ਕੇ ਵੀ ਜੇ ਖਤਮ ਹੋ ਜਾਏ ਤਾਂ ਵੀ ਸਸਤਾ ਸੌਦਾ ਆ। ਮੈਂ ਐਂਟਰ ਕਰਨ ਤੋਂ ਪਹਿਲਾਂ ਇਹ ਉੱਤਰ ਦਿੱਤਾ ਕਿ ਜੇ ਪੱਚੀ ਸੌ ਸਾਲ ਹੋਰ ਲੱਗ ਜਾਏ, ਫਿਰ ਵੀ ਖਤਮ ਹੋ ਜਾਏ, ਫਿਰ ਵੀ ਸਾਡੇ ਸਮਾਜ ਲਈ, ਭਾਰਤੀ ਸਮਾਜ ਲਈ ਇਹ ਸਸਤਾ ਸੌਦਾ ਆ। ਫਿਰ ਮੈਂ ਸੋਚਿਆ ਵੀ ਕਈਆਂ ਦੇ ਇੱਥੇ ਆਉਣਾ ਵੀ ਯਾਰ ਪੱਚੀ ਸੌ ਸਾਲ ਹੋਰ, ਤਾਂ ਫਿਰ ਮੈਂ ਨਾਲ ਇੱਕ ਪੈਮਾਨਾ ਦਿੱਤਾ, ਪੰਜਾਬ ਦੀ ਧਰਤੀ ਦੀ ਉਦਾਹਰਣ ਦਿੱਤੀ ਕਿ ਤੇਰਾਂ ਸੌ ਅਠੱਤਰ ਈਸਵੀ ਵਿੱਚ ਗੁਰੂ ਰਵਿਦਾਸ ਮਹਾਰਾਜ ਪੈਦਾ ਹੋਏ, ਬਾਰਾਂ ਸੌ ਈਸਵੀ ਦੇ ਲਗਭਗ ਸਤਿਗੁਰੂ ਨਾਮਦੇਵ ਜੀ ਪੈਦਾ ਹੋਏ, ਚੌਦਾਂ ਸੌ ਤੋਂ ਬਾਅਦ ਜਾ ਕੇ ਕਿਤੇ ਸਤਿਗੁਰੂ ਕਬੀਰ ਮਹਾਰਾਜ ਪੈਦਾ ਹੋਏ ਔਰ ਚੌਦਾਂ ਸੌ ਉਣਹੱਤਰ ਚ ਸਤਿਗੁਰੂ ਨਾਨਕ ਦੇਵ ਜੀ ਪੈਦਾ ਹੋਏ, ਸੋਲਾਂ ਸੌ ਨੜਿੰਨਵੇਂ ਚ ਖਾਲਸਾ ਪੰਥ ਜੰਮਿਆ, ਸੋਲਾਂ ਸੌ ਚਾਰ ਪੰਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ। ਔਰ ਇਹ ਪੰਜ ਸੱਤ ਸੌ ਸਾਲ ਜਿਹੜੇ ਲੱਗੇ ਲੰਘੇ ਆ ਪਿਛਲੇ ਪੰਜਾਬ 'ਚ, ਇਹ ਜਾਤ ਪਾਤ ਨੂੰ ਖਤਮ ਕਰਨ ਲਈ ਲੰਘੇ ਆ। ਇੱਕ ਲੰਗਰ ਲੱਗਿਆ, ਇੱਕ ਪੰਗਤ, ਜਾਤ ਪਾਤ ਖਤਮ ਹੋ ਜਾਏ। ਇੱਕ ਸਰੋਵਰ ਬਣਿਆ, ਨਹਾਓ ਵੀ ਇਕੱਠੇ, ਜਾਤ ਪਾਤ ਖਤਮ ਕਰਨ ਲਈ ਬਣਿਆ। ਇੱਕ ਗੁਰੂ ਘਰ ਬਣਿਆ ਚਾਰ ਦਰਵਾਜ਼ਿਆਂ ਦਾ, ਸ਼੍ਰੀ ਹਰੀ ਮੰਦਰ ਸਾਹਿਬ, ਦਰਬਾਰ ਸਾਹਿਬ, ਜਾਤ ਪਾਤ ਖਤਮ ਕਰਨ ਲਈ ਬਣਿਆ। ਇੱਕ ਗ੍ਰੰਥ ਬਣਿਆ ਜਿਹਦੇ 'ਚ ਛੱਤੀ ਮਹਾਪੁਰਸ਼ਾਂ ਦੀ ਬਾਣੀ ਹੈ, ਜਿਹਨੂੰ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਜਾਤ ਪਾਤ ਖਤਮ ਕਰਨ ਲਈ ਬਣਿਆ। ਇੱਕ ਬਾਟਾ ਰੱਖਿਆ ਗਿਆ, ਇੱਕ ਬਾਟਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸ਼ਮੇਸ਼ ਪਿਤਾ ਨੇ ਜਾਤ ਪਾਤ ਖਤਮ ਕਰਨ ਲਈ ਰੱਖਿਆ ਗਿਆ। ਬਈ ਇਹ ਪੰਜ ਸੱਤ ਸੌ ਸਾਲਾਂ ਦੇ ਜਾਤ ਪਾਤ ਨੂੰ ਖਤਮ ਕਰਨ ਲਈ ਸਰਬੰਸ ਵਾਰ ਦਿੱਤਾ ਗਿਆ। ਅਨੰਦਪੁਰ ਸਾਹਿਬ ਦਾ ਕਿਲਾ ਛੱਡਣਾ ਪੈ ਗਿਆ, ਕੱਲਾ ਕੱਲਾ ਸਵਾ ਲੱਖ ਨਾਲ ਲੜ ਲਿਆ। ਤੁਹਾਡੀ ਖਿਦਰਾਣੇ ਦੀ ਢਾਬ ਤੇ ਆਖਰੀ ਜੰਗ ਹੋ ਲਈ ਗੁਰੂ ਸਾਹਿਬਾਨਾਂ ਦੇ ਜੀਂਦੇ ਜੀ, ਤੇ ਗੁਰੂ ਸਾਹਿਬ ਤੁਹਾਡੇ ਕੋਲ ਤਲਵੰਡੀ ਸਾਬੋ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਵੇਂ ਸਿਰਿਓਂ ਸੰਪਾਦਨਾ ਕਰ ਗਏ।
ਤੇ ਨੰਦੇੜ ਸਾਹਿਬ ਜਾ ਕੇ ਜਲਦੀ ਅੱਗ ਦੇ ਵਿੱਚ ਇਦਾਂ ਆਉਂਦਾ ਆ ਵੀ ਸਮਾ ਗਏ। ਤੇ ਜੇ ਪੰਜ ਸੱਤ ਸੌ ਸਾਲ ਚ ਜਾਤ ਪਾਤ ਖਤਮ ਨਹੀਂ ਹੋਈ, ਤੇ ਇਹਦਾ ਮਤਲਬ ਇਹ ਆ ਕਿ ਜਾਤ ਪਾਤ ਖਤਮ ਕਰਨ ਲਈ ਸਰਬੰਸ ਵਾਰਨੇ ਵੀ ਪਿਛਲੇ ਸੱਤ ਸੌ ਸਾਲਾਂ 'ਚ ਜਾਤ ਪਾਤ ਅੱਗੇ ਅੱਜ ਦੇ ਦਿਨ ਤੱਕ ਛੋਟੇ ਹੋ ਗਏ। ਕੁਰਬਾਨੀਆਂ ਕਰਨੀਆਂ, ਤੱਤੀਆਂ ਤਵੀਆਂ ਤੇ ਬੈਠਣਾ ਵੀ ਜਾਤ ਪਾਤ ਦੇ ਦੈਂਤ ਅੱਗੇ, ਜਾਤ ਪਾਤ ਦੇ ਦੈਂਤ ਅੱਗੇ। ਪੰਜਵੇਂ ਪਿਤਾ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ, ਤੱਤੀ ਤਵੀ ਤੇ ਬੈਠ ਗਏ। ਕਸੂਰ ਕੀ ਸੀ? ਕਿ ਜਿਹੜੀ ਆ ਰਚਨਾ ਕੀਤੀ ਆ, ਜਿਹੜਾ ਤੁਸੀਂ ਆਰਕੀਟੈਕਟ ਕੀਤਾ ਕਾਗਜ਼ ਤੇ ਇੱਕ ਸਮਾਜ ਦੀ ਸਿਰਜਣਾ, ਇਹ ਤੁਸੀਂ ਗਲਤ ਕਰਤਾ। ਇਹ ਕਿਉਂ ਗਲਤ ਕਰਤਾ? ਇਹਦੇ 'ਚ ਤੁਸੀਂ ਚਮਾਰ ਦੀ ਵੀ ਬਾਣੀ ਇਕੱਠੀ ਕਰਤੀ ਤੇ ਜੱਟ ਦੀ ਵੀ ਇਕੱਠੀ ਕਰਤੀ। ਚਮਾਰ ਸਤਿਗੁਰੂ ਰਵਿਦਾਸ ਤੇ ਜੱਟ ਸਤਿਗੁਰੂ ਧੰਨਾ। ਇਹ 'ਚ ਤੁਸੀਂ ਨਾਈ ਦੀ ਵੀ ਬਾਣੀ ਇਕੱਠੀ ਕਰਤੀ ਤੇ ਕਸਾਈ ਦੀ ਵੀ ਕਰਤੀ। ਨਾਈ ਸਤਿਗੁਰੂ ਸੈਣ ਤੇ ਕਸਾਈ ਸਤਿਗੁਰੂ ਸਧਨਾ। ਸਤਿਗੁਰੂ ਅਰਜਨ ਦੇਵ ਜੀ, ਤੁਸੀਂ ਇਹਦੇ 'ਚ ਬਾਹਮਣ ਦੀ ਵੀ ਬਾਣੀ ਇਕੱਠੀ ਕਰਤੀ ਤੇ ਛੀਂਬੇ ਦੀ ਵੀ ਇਕੱਠੀ ਕਰਤੀ। ਬਾਹਮਣ ਸਤਿਗੁਰੂ ਰਾਮਾਨੰਦ ਤੇ ਭੱਟਾਂ ਦੇ ਸਵਈਏ ਤੇ ਛੀਂਬਾ ਸਤਿਗੁਰੂ ਨਾਮਦੇਵ। ਬਈ ਇਹ ਬਾਣੀ 'ਚ ਤੁਸੀਂ ਜਿਹੜੀ ਜਾਤ ਪਾਤ ਇੱਕ ਕੀਤੀ ਆ, ਮਾਨਸ ਕੀ ਜਾਤੀ ਸਭੇ ਏਕੇ ਪਹਿਚਾਨਬੋ, ਇਹ ਮਨੂ ਦਾ ਵਿਧਾਨ ਚੱਲਦਾ ਆ, ਮਨੂ ਸਮ੍ਰਿਤੀ ਦਾ ਕਾਨੂੰਨ ਚੱਲਦਾ ਆ, ਇਹ ਜੁਰਮ ਹੋ ਗਿਆ। ਤੇ ਜੁਰਮ ਦੀ ਸਜ਼ਾ ਇਹ ਮਿਲੀ ਕਿ ਕੋਹ ਕੋਹ ਕੇ ਮਾਰਿਆ ਗਿਆ, ਸ਼ਹੀਦ ਕੀਤਾ ਗਿਆ ਕੋਹ ਕੋਹ ਕੇ। ਸਤਿਗੁਰੂ ਅਰਜਨ ਦੇਵ ਜੀ ਨੂੰ ਏਦਾਂ ਕੋਹਿਆ, ਸੂਆ ਕੋਹਿਆ ਪਤਾ ਕੀ ਹੁੰਦਾ? ਤਿੱਖੀ ਚੀਜ਼ ਐ ਮਾਰੀ ਕੱਢੀ, ਮਾਰੀ ਕੱਢੀ, ਤਿੱਖੀ ਚੀਜ਼ ਸਰੀਰ 'ਚ ਮਾਰੀ ਕੱਢੀ। ਤੇ ਸਤਿਗੁਰੂ ਅਰਜਨ ਦੇਵ ਜੀ ਨੂੰ ਕਿਹਾ ਸੀ, ਇਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿਓ, ਮਾਰ ਦਿਓ, ਪਰ ਖੂਨ ਦਾ ਤੁਪਕਾ ਨਹੀਂ ਨਿਕਲਣਾ ਚਾਹੀਦਾ। ਤੇ ਖੂਨ ਦਾ ਤੁਪਕਾ ਨਹੀਂ ਨਿਕਲਿਆ। ਕਿਉਂ? ਕਿਉਂਕਿ ਪਹਿਲਾਂ ਠੰਡੇ ਗਰਮ ਪਾਣੀ 'ਚ ਉਬਾਲਿਆ ਗਿਆ, ਰੇਤੇ ਪਾਏ ਗਏ, ਸਰੀਰ ਫੁੱਲ ਗਿਆ ਛਾਲਿਆਂ ਨਾਲ। ਤੱਤੀ ਤਵੀ ਤੇ ਬਿਠਾਇਆ, ਸਰੀਰ ਫੁੱਲ ਗਿਆ ਛਾਲਿਆਂ ਨਾਲ। ਫਿਰ ਖੂਨ ਤੇ ਫਿਰ ਵਗਦੀ ਰਾਵੀ ਚ ਰੋੜ੍ਹ ਦਿੱਤਾ ਤੇ ਅੱਜ ਤੱਕ ਲਾਸ਼ ਨਹੀਂ ਮਿਲੀ, ਅੱਜ ਤੱਕ ਸੰਸਕਾਰ ਨਹੀਂ ਹੋਇਆ। ਇਹ ਇਤਿਹਾਸ ਹੈ।
ਇਹ ਸਾਰਾ ਜ਼ੁਲਮ ਅਤਿਆਚਾਰ ਕਿਸ ਗੱਲ ਕਰਕੇ ਸਿਆ? ਇੱਕੋ ਹੀ ਇੱਕ ਏਜੰਡਾ ਸੀ ਕਿ ਦੇਸ਼ ਵਿੱਚ ਊਚ ਨੀਚ ਖਤਮ ਹੋਵੇ, ਦੇਸ਼ ਵਿੱਚ ਬਰਾਬਰਤਾ ਆਵੇ, ਇਹ ਧੀਆਂ ਪੁੱਤ ਇੱਕ ਦੂਜੇ ਨਾਲ ਇਹ ਵਿਤਕਰਾ ਨਾ ਕਰਨ। ਇਹ ਵਿਹੜਿਆਂ ਵਾਲੇ ਆਏ ਆ, ਇਹ ਝੜੱਕੀ ਆਈ ਆ, ਇਹ ਚਮਾਲੀ ਆਈ ਆ, ਇਹ ਵਿਤਕਰਾ ਨਾ ਹੋਵੇ। ਔਰ ਇਸ ਵਿਤਕਰੇ ਨੂੰ ਖਤਮ ਕਰਨ ਲਈ ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ ਆਏ। ਉਹਨਾਂ ਨੇ ਭਾਰਤ ਦਾ ਸੰਵਿਧਾਨ ਰਚਿਆ, ਕਾਨੂੰਨ ਨਵਾਂ ਬਣਾਇਆ। ਉਸ ਕਾਨੂੰਨ 'ਚ ਲਿਖਿਆ ਕਿ ਪੰਜ ਵਿਤਕਰੇ ਨਹੀਂ ਹੋਣਗੇ, ਜਾਤੀ ਦਾ, ਧਰਮ ਦਾ, ਨਸਲ ਦਾ, ਬਰਥ ਬਰਥ ਆਫ ਪਲੇਸ ਸਥਾਨ, ਔਰਤ ਔਰ ਮਰਦ ਦਾ, ਇਹ ਪੰਜ ਵਿਤਕਰੇ ਨਹੀਂ ਹੋਣਗੇ। ਪਝੱਤਰ ਸਾਲ ਇਸ ਗੱਲ ਨੂੰ ਵੀ ਹੋ ਗਏ, ਪਝੱਤਰ ਸਾਲ ਇਸ ਗੱਲ ਨੂੰ ਵੀ ਹੋ ਗਏ, ਹਲੇ ਤੱਕ ਵੀ ਜਾਤ ਦਾ ਮਲੀਆ ਮੇਟ ਭਾਰਤ ਦੀ ਧਰਤੀ ਤੋਂ ਅਸੀਂ ਲੋਕ ਅਸੀਂ ਲੋਕ ਨਹੀਂ ਕਰ ਸਕੇ। ਇਹ ਜਾਤ ਪਾਤ ਦੀ ਬਿਮਾਰੀ ਸਮਾਜ 'ਚ ਨਿਕਲਦੀ ਰਹਿੰਦੀ ਆ। ਜਿੱਦਾਂ ਅੱਗੇ ਛੋਟੇ ਹੁੰਦੇ ਕਿੱਕਰਾਂ ਹੁੰਦੀਆਂ, ਤੁਹਾਡੇ ਤਾਂ ਇਸ ਇਲਾਕੇ 'ਚ ਹਲੇ ਵੀ ਹੈਗੀਆਂ, ਡੇਕਾਂ ਹੁੰਦੀਆਂ ਸੀ, ਛੋਟੇ ਛੋਟਿਆਂ ਨੇ ਖੇਡਣਾ ਤੇ ਸਰੀਰ ਦੇ ਉੱਤੇ ਫੋੜੇ ਫਿੰਸੀਆਂ ਬੜੇ ਨਿਕਲਦੇ ਸੀਗੇ, ਅੱਖਾਂ ਤੇ ਨਿਕਲ ਜਾਂਦੀਆਂ ਹੁੰਦੀਆਂ ਸੀ ਐਡ ਐਡੀਆਂ, ਪਤਾ ਨਹੀਂ ਕਿਆ ਨਿਕਲਦੀਆਂ ਹੁੰਦੀਆਂ ਸੀ। ਹੈਂ ਆ ਸਾਡੇ ਗੁਆਂਢਣੀ ਕਹਿੰਦੇ ਹੁੰਦੇ ਸੀਗੇ, ਟਾਹਲੀ ਉੱਤੇ ਰੱਖ ਕੈਮਰਾ, ਉਹ ਗੁਆਂਢਣੀ ਫੋਟੋ ਖਿੱਚਣੀ ਤੇਰੀ, ਪਤਾ ਨਹੀਂ ਕਿੱਦਾਂ ਉਹ ਗੁਆਂਢਣੀ ਮੁੰਡਿਆਂ ਦੇ ਅੱਖਾਂ 'ਚ ਨਿਕਲ ਜਾਂਦੀ ਹੁੰਦੀ ਸੀ। ਤੁਹਾਡੇ ਕਿਆ ਕਹਿੰਦੇ ਇੱਧਰ? ਗੁਹਾਰੀ। ਗੁਹਾਰੀ ਸਾਡੇ ਕਹਿੰਦੇ ਆ ਜਿਹੜਾ ਉਹ ਪਾਥੀਆਂ ਪੂਥੀਆਂ ਤਾਂ ਕੱਚੀਆਂ ਉੱਚੀਆਂ ਕਰ ਇਕੱਠੀਆਂ ਕਰਕੇ ਰੱਖ ਦਿੰਦੇ, ਗੁਹਾਲੜੀ ਹੈ। ਚਲੋ ਜੋ ਵੀ ਹੈ, ਜਿੱਦਾਂ ਉਹ ਨਿਕਲ ਜਾਂਦੀਆਂ, ਕਦੇ ਪੈਰਾਂ ਥੱਲੇ ਭੋਰੀ ਨਿਕਲ ਆਈ, ਕਦੇ ਮੂੰਹ ਤੇ ਫਿੰਸੀਆਂ ਨਿਕਲ ਆਈਆਂ, ਇਦਾਂ ਜਾਤ ਪਾਤ ਵੀ ਨਿਕਲਦੀ ਰਹਿੰਦੀ ਹੈ, ਕਦੇ ਕਦੇ ਦਿਖ ਜਾਂਦੀ ਹੈ। ਔਰ ਇਹ ਜਾਤ ਪਾਤ ਜਦੋਂ ਨਿਕਲਦੀ ਬਿਮਾਰੀ, ਇਹਦਾ ਹੱਲ ਕਰਨ ਲਈ ਪੁਲਿਸ ਆ, ਵੱਖ-ਵੱਖ ਵਿਭਾਗ ਹੈ, ਕਾਨੂੰਨ ਦਾ ਪੰਜਾ ਆ। ਫਿਰ ਕਈ ਵਾਰੀ ਇਹ ਕਾਨੂੰਨ ਦਾ ਪੰਜਾ ਵੀ ਚੱਲਦਾ ਨਹੀਂ। ਜਦੋਂ ਇਹ ਕਾਨੂੰਨ ਦਾ ਪੰਜਾ ਨਹੀਂ ਚੱਲਦਾ ਜਾਤ ਪਾਤ ਦੇ ਖਿਲਾਫ, ਤੇ ਫਿਰ ਉੱਪਰ ਪੀਲਾ ਪੰਜਾ ਬੈਠਾ ਆ, ਉਹਨੂੰ ਐਸਸੀ ਕਮਿਸ਼ਨ ਕਹਿੰਦੇ ਆ। ਨੀਲਾ ਪੰਜਾ ਕਹੋ, ਪੀਲਾ ਕਿਉਂ ਕਹਿਣਾ? ਜਾਂ ਇਦਾਂ ਕਹ ਲਓ, ਦੋ ਦੰਦੇ ਨੀਲੇ ਆ, ਦੋ ਪੀਲੇ ਆ, ਠੀਕ ਹੈ, ਤੇ ਉੱਪਰ ਪੰਜਾ ਬੈਠਾ ਐਸਸੀ ਕਮਿਸ਼ਨ ਦਾ। ਤੇ ਤੁਸੀਂ ਚਿੱਠੀ ਪਾਉਨੇ ਆ, ਤੁਸੀਂ ਡਾਕ ਰਾਹੀਂ ਭੇਜਦੇ ਆ, ਤੁਸੀਂ ਦੇ ਕੇ ਆਉਨੇ ਆ ਕਿ ਸਾਡੇ ਨਾਲ ਜ਼ੁਲਮ ਅਤਿਆਚਾਰ ਹੋ ਗਿਆ, ਦੋ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ, ਤਿੰਨ ਸਾਲ ਹੋ ਗਏ, ਸਾਡੀ ਨਹੀਂ ਸੁਣਵਾਈ ਹੁੰਦੀ। ਐਸਸੀ ਕਮਿਸ਼ਨ ਜੀ ਤੁਸੀਂ ਕਰੋ ਕੁਛ।